ਅੱਜ ਬਹੁਤ ਖੁਸ਼ੀ ਦਾ ਮਕਾਮ ਹੈ ਕਿ ਹਰਦੋਪਤਵਾਲੇ ਦੇ ਵਿੱਚ ਜਿਹੜਾ ਸਾਡਾ ਪ੍ਰਾਇਮਰੀ ਸਮਾਰਟ ਸਕੂਲ ਹੈ ਉਹਦਾ ਅੱਜ ਇੱਕ ਐਡੀਸ਼ਨਲ ਰੂਮ 7 ਲੱਖ ਤੇ 51 ਹਜ਼ਾਰ ਦੀ ਕਾਸਟ ਦੇ ਨਾਲ ਜਿਹਦਾ ਨੀਂਹ ਪੱਥਰ ਰੱਖਿਆ ਔਰ ਚੰਨ ਦਿਨਾਂ ਦੇ ਵਿੱਚੋ ਬਣ ਕੇ ਪੂਰਾ ਹੋ ਜਾਏਗਾ ਔਰ ਬੱਚਿਆਂ ਨੂੰ ਉਹ ਜਿਹੜੀ ਇੱਕ ਫੈਸਿਲਿਟੀ ਆ ਉਹ ਮਿਲੂਗੀ ਔਰ ਮੈਂ ਡਿਪਾਰਟਮੈਂਟ ਦੇ ਵਿੱਚ ਵੀ ਔਰ ਕੰਟਰੈਕਟਰ ਨੂੰ ਵੀ ਬੇਨਤੀ ਕੀਤੀ ਆ ਕੰਮ ਜਿਹੜਾ ਬਹੁਤ ਮਿਆਰੀ ਕੁਆਲਿਟੀ ਵਾਲਾ ਹੋਵੇ ਔਰ ਜਲਦੀ ਤੋਂ ਜਲਦੀ ਇਹਨੂੰ ਕੰਪਲੀਟ ਕਰਕੇ ਬੱਚਿਆਂ ਨੂੰ ਸਮਰਪਿਤ ਕੀਤਾ ਜਾਵੇ ਔਰ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਵੀ ਆ ਕਿ ਜਿਹੜੀ ਅੱਜ ਵੀ ਸਰਕਾਰ ਆ ਭਗਵੰਦ ਮਾਨ ਜੀ ਦੀ ਉਹਨਾਂ ਦਾ ਜਿਹੜਾ ਪ੍ਰਾਇੋਰਟੀ ਆ ਜਿੱਥੇ ਸਾਰੇ ਵਰਗਾਂ ਨੂੰ ਜਿਹਾਂ ਦੇ ਜੀਵਨ ਨੂੰ ਉੱਪਰ ਚੁੱਕਣਾ ਉੱਥੇ ਐਜੂਕੇਸ਼ਨ ਤੇ ਹੈਲਥ ਬਹੁਤ ਵੱਡੀ ਪ੍ਰਾਇੋਰਟੀ ਸਰਕਾਰ ਦੀ ਹੈਗੀ ਆ ਔਰ ਸਰਕਾਰ ਨੇ ਬਹੁਤ ਉਪਰਾਲੇ ਕਰਕੇ ਸਕੂਲਾਂ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਪਿਛਲੇ ਦੋਵਾਂ ਸਾਲਾਂ 'ਚ ਇਨਫਰਾਸਟ੍ਰਕਚਰ ਤਿਆਰ ਕਰਕੇ ਬਿਲਡਿੰਗਸ ਤਿਆਰ ਕਰਕੇ ਐਸਾ ਇੱਕ ਮਾਹੌਲ ਦਿੱਤਾ ਜਿੱਥੇ ਬੱਚੇ ਵਧੀਆ ਪੜ੍ਹ ਕੇ ਵਿਦਿਆ ਵੀ ਲੈ ਸਕਣ ਨੌਲੇਜ ਵੀ ਲੈ ਸਕਣ ਔਰ ਉਸ ਤੋਂ ਬਾਅਦ ਉਹ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਹਿੱਸਾ ਪਾ ਸਕਣ ਸੋ ਅੱਜ ਇੱਥੇ ਆਉਣ ਨੂੰ ਬਹੁਤ ਚੰਗਾ ਲੱਗਾ ਇਹਦੇ ਵਿੱਚ ਬਾਅਦ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੇ ਇੱਥੋਂ ਦੇ ਵਸਨੀਕ ਰਾਜ ਹਾਲ ਸਿੰਘ ਜੀ ਨੇ ਜਿਹੜੇ ਐਨ ਆਰ ਆਈ ਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਨਿਨਾਨੀ ਆਪਣਾ ਇਹ ਸਕੂਲ ਦੇ ਵਿੱਚ ਹਿੱਸਾ ਪਾ ਕੇ ਇਹਦੀ ਡਿਵੈਲਪਮੈਂਟ ਨੂੰ ਕਰਵਾਇਆ ਸੋ ਇਸੇ ਤਰੀਕੇ ਦੇ ਨਾਲ ਅਸੀਂ ਜਾਣਦੇ ਆ ਵੀ ਸਾਰੇ ਸਕੂਲ ਵਧੀਆ ਰਹਿਣ ਇਹ ਸਕੂਲ ਜਾ ਕੇ ਗ੍ਰੀਨਰੀ ਨੂੰ ਦੇਖਿਆ ਪਲਾਂਟਸ ਲੱਗੇ ਨੇ ਸਫਾਈ ਬਹੁਤ ਵਧੀਆ ਸਟਾਫ ਇੱਥੋਂ ਦਾ ਮਿਹਨਤੀ ਆ ਔਰ ਇਹਨਾ ਚੀਜ਼ਾਂ ਕਰਕੇ ਹੀ ਬੱਚਿਆਂ ਨੂੰ ਅੱਜ ਚੰਗੀ ਤਾਲੀਮ ਮਿਲ ਰਹੀ ਹੈ ਔਰ ਖਾਸ ਕਰ ਜਿਹੜੇ ਬੱਚੇ ਇੱਥੇ ਪੜਦੇ ਨੇ ਨਾ ਸਾਰੇ ਮਿਹਨਤਕਸ਼ਾ ਦੇ ਬੱਚੇ ਨੇ ਔਰ ਜਿਸ ਵਕਤ ਮਿਹਨਤਕਸ਼ਾ ਦੇ ਬੱਚਿਆਂ ਨੂੰ ਆਪਾਂ ਚੰਗੀ ਤਾਲੀਮ ਦੇਵਾਂਗੇ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰਾਂ ਦਾ ਸਤਾਰ ਜਿਹੜਾ ਉੱਪਰ ਚੁੱਕ ਸਕਣਗੇ। ਉਸੇ ਤਰੀਕੇ ਦੇ ਨਾਲ ਸਿਹਤ ਸੇਵਾਵਾਂ ਦੇ ਵਿੱਚ ਵੀ ਬਹੁਤ ਵੱਡੀ ਕ੍ਰਾਂਤੀ ਮਾਨ ਸਰਕਾਰ ਨੇ ਲੈ ਕੇ ਆਈ ਆ। ਦਵਾਈਆਂ ਸਾਰੀਆਂ ਫ੍ਰੀ ਨੇ ਅੱਜ ਤੱਕ ਸਾਰੇ ਫ੍ਰੀ ਨੇ। ਤੇ ਸਾਰੀਆਂ ਚੀਜ਼ਾਂ ਮੈਂ ਸਮਝਦਾ ਵੀ ਆ ਦੋ-ਢਾਈ ਸਾਲਾਂ ਦੇ ਵਿੱਚ ਪਈਆਂ ਨੇ। ਸੋ ਇੱਕ ਵਾਰੀ ਫੇਰ ਸਮੂਹੇ ਸਟਾਫ ਦਾ ਮੁਬਾਰਕ ਦਿਨਣਾ ਜੀ ਇਹਨਾਂ ਨੂੰ। ਜਿਵੇਂ ਸਭ ਤੁਹਾਡੇ ਲਈ ਵੀ ਇਹ ਸਕੂਲ ਬਹੁਤ ਵਧੀਆ ਇਸੇ ਤਰੀਕੇ ਨਾਲ ਮਿਹਨਤ ਕਰਕੇ ਇਹਨੂੰ ਉੱਪਰ ਬਣਾ ਜੀ ਲੈਵਲ ਜਿਹੜਾ ਇਹਨੂੰ ਉੱਚਾ ਚੁੱਕ ਕੇ ਰੱਖੋ ਤਾਂ ਕਿ ਬੱਚੇ ਜਿਹੜੇ ਨੇ ਉਹ ਵਧੀਆ ਤਰੀਕੇ ਨਾਲ ਪੜ ਸਕਣ ਔਰ ਇਸ ਤੋਂ ਇਲਾਵਾ ਕੁਝ ਡਿਮਾਂਡਸ ਰੱਖੀਆਂ ਨੇ ਇਲਾਕੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਪੂਰੀ ਕਰਾਂਗੇ ਔਰ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਜਿੱਥੇ ਵੀ ਵਿਕਾਸ ਦਾ ਕੰਮ ਹੁੰਦਾ ਉਸ ਵਿਕਾਸ ਦੇ ਕੰਮ ਨੂੰ ਆਪਣਾ ਕੰਮ ਸਮਝੋ ਉਹ ਪੈਸਾ ਜਿਹੜਾ ਤੁਹਾਡਾ ਟੈਕਸ ਆ ਉਹ ਦੁਬਾਰਾ ਡਿਵੈਲਪਮੈਂਟ ਦੇ ਉੱਪਰ ਲੱਗ ਰਿਹਾ ਇਸ ਕਰਕੇ ਉਹਦੇ ਵਿੱਚ ਕਿਸੇ ਕਿਸਮ ਦੀ ਕੁਝ ਪਾਈ ਨਹੀਂ ਆਉਣੀ ਚਾਹੀਦੀ ਉਹ ਡਿਵੈਲਪਮੈਂਟ ਵਰਕ ਦੇ ਵਿੱਚ ਪਾਰਟਿਸਿਪੇਟ ਕਰੋ ਤਾਂ ਕਿ ਉਹ ਵਿਕਾਸ ਜਿਹੜਾ ਉਹ ਪੁਖਤਾ ਤੇ ਵਧੀਆ ਹੋਵੇ ਦੇਖੋ ਕੁਝ ਪਿਆਜ ਇਹ ਕਹਿੰਦੇ ਕਿ ਬੱਚਾ ਹੈ ਇਹ ਕਿਹਨੂੰ ਵੀ 14 15 ਬੱਚਾ 6ਵੀਂ ਜਮਾਤ ਦੇ ਵਿੱਚ ਪੜਦਾ ਉਹਨੂੰ ਪੜ੍ਹਾਈ ਦਿਓ ਉਹਨੂੰ ਉਹਦਾ ਮਨ ਹੈਂਡੀਕੈਪ ਹੈ ਪਰ ਉਹਨੂੰ ਦੂਰ ਆਉਣਾ ਪੈਂਦਾ ਸੋਹਨੇ ਮੰਗ ਕੀਤੀ ਸੀ ਕਿ ਮੈਨੂੰ ਟਰਾਈਸਾਈਕਲ ਜਿਹੜਾ ਦਿੱਤਾ ਜਾਵੇ ਸੋ ਟਰਾਈਸਾਈਕਲ ਦੀ ਗੱਲ ਰੈੱਡ ਕਰਾਸ ਨਾਲ ਕਰ ਲਈ ਆ ਮੈਂ ਸਟਾਫ ਨੂੰ ਕਹੂੰਗਾ ਕਿ ਉਹਦੀ ਐਪਲੀਕੇਸ਼ਨ ਰੈੱਡ ਕਰਾਸ ਨੂੰ ਦੇ ਦਿਓ ਤੇ 15 ਅਗਸਤ ਨੂੰ ਉਹਨੂੰ ਆਪਾਂ ਸਾਈਕਲ ਜਿਹੜਾ ਉਹਨੂੰ ਫ੍ਰੀ ਜਿਹੜਾ ਦੇਵਾਂਗੇ